ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਕੈਨੇਡਾ 'ਚ ਇਸ ਸਮੇਂ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ। ਕੈਨੇਡਾ ਵਾਸੀ ਜਲਦ ਵੋਟਾਂ ਕਰਵਾਉਣ ਦੀ ਮੰਗ ਕਰ ਰਹੇ ਨੇ। ਕੰਜ਼ਰਵੇਟਿਵ ਪਾਰਟੀ ਦੇ ਪੀਅਰ ਪੋਲੀਵਰ ਵੱਲੋਂ ਕਈ ਵਾਰ ਸੰਸਦ ਵਿੱਚ ਬੇਭਰੋਸਗੀ ਦਾ ਮਤਾ ਪੇਸ਼ ਕੀਤਾ ਗਿਆ, ਪਰ NDP ਆਗੂ ਜਗਮੀਤ ਸਿੰਘ ਦੀ ਸਹਿਮਤੀ ਨਾ ਮਿਲਣ ਕਾਰਨ ਮਤਾ ਹੁਣ ਤੱਕ ਪਾਸ ਨਹੀਂ ਹੋ ਪਾਇਆ। ਕਈ ਮਹੀਨਿਆਂ ਦੀ ਗੈਰ ਵਚਨਬੱਧਤਾ ਤੋਂ ਬਾਅਦ ਇੱਕ ਨਵੇਂ ਪੱਤਰ 'ਚ NDP ਆਗੂ ਜਗਮੀਤ ਸਿੰਘ ਨੇ ਕਿਹਾ ਕਿ ਉਹਨਾਂ ਦਾ ਕਾਕਸ 2025 ਵਿੱਚ ਕਿਸੇ ਵੀ ਸਮੇਂ ਸਰਕਾਰ ਨੂੰ ਸਿੱਟ ਸਕੇਗਾ ਤੇ ਇਸ ਤਰ੍ਹਾਂ ਦੀ VOTING ਕਰੇਗਾ। NDP ਆਗੂ ਜਗਮੀਤ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਦੀ ਪਾਰਟੀ ਹਾਊਸ ਆਫ ਕਾਮਨਸ ਅਗਲੀ ਬੈਠਕ ਦੇ ਵਿੱਚ ਟਰੂਡੋ ਸਰਕਾਰ ਨੂੰ ਡੇਗਣ ਲਈ ਬੇਭਰੋਸਗੀ ਦਾ ਮਤਾ ਲਿਆਵੇਗੀ ਅਤੇ ਕੈਨੇਡੀਅਨਾਂ ਨੂੰ ਇੱਕ ਅਜਿਹੀ ਸਰਕਾਰ ਲਈ ਵੋਟ ਪਾਉਣ ਦਾ ਹੱਕ ਦੇਣਗੇ ਕਿ ਉਹਨਾਂ ਲਈ ਉਹ ਕੰਮ ਕਰੇਗੀ। ਜਗਮੀਤ ਸਿੰਘ ਨੇ ਸ਼ੁੱਕਰਵਾਰ ਨੂੰ ਇੱਕ ਪੱਤਰ ਵਿੱਚ ਲਿਖਿਆ ਕਿ ਲਿਬਰਲ ਇੱਕ ਹੋਰ ਮੌਕੇ ਦੇ ਹੱਕਦਾਰ ਨਹੀਂ ਹਨ ਅਤੇ ਇਸ ਲਈ NDP ਇਸ ਸਰਕਾਰ ਨੂੰ ਹੇਠਾਂ ਲਿਆਉਣ ਲਈ VOTING ਕਰੇਗੀ। ਜਗਮੀਤ ਸਿੰਘ ਦਾ ਪੱਤਰ ਅਜਿਹੇ ਸਮੇਂ ਆਇਆ ਜਦੋਂ ਪ੍ਰਧਾਨ ਮੰਤਰੀ justin trudeau ਸੋਮਵਾਰ ਨੂੰ ਕੈਬਨਿਟ ਤੋਂ ਕ੍ਰਿਸਟੀਆ ਫਰੀਲੈਂਡ ਦੇ ਅਚਾਨਕ ਅਸਤੀਫੇ ਦੇ ਮੱਦੇਨਜ਼ਰ ਆਪਣਾ ਫਰੰਟ ਬੈਂਚ ਹਿਲਾਇਆ। ਜਗਮੀਤ ਸਿੰਘ ਨੇ ਫਰੀਲੈਂਡ ਦੇ ਅਸਤੀਫੇ ਤੋਂ ਬਾਅਦ ਟਰੂਡੋ ਨੂੰ ਅਸਤੀਫਾ ਦੇਣ ਲਈ ਕਿਹਾ, ਪਰ ਇਸ ਬਾਰੇ ਅਜੇ ਸਪਸ਼ਟ ਨਹੀਂ ਹੋ ਸਕਿਆ। ਪਰ ਸ਼ੁੱਕਰਵਾਰ ਤੱਕ ਲਿਬਰਲਾਂ ਨੂੰ ਹੇਠਾਂ ਲਿਆਉਣ ਲਈ VOTING ਦੇਵੇਗੀ ਜਾਂ ਨਹੀਂ। ਇਸ ਗਿਰਾਵਟ 'ਚ ਲਿਬਰਲਾਂ ਦਾ ਸ਼ਾਸਨ ਸਮਝੌਤੇ ਤੋਂ ਹਟਣ ਦੇ ਬਾਵਜੂਦ NDP ਨੇ ਪਿਛਲੇ ਕੁਝ ਮਹੀਨਿਆਂ 'ਚ ਕਈ ਭਰੋਸੇ ਤੇ ਪ੍ਰਸਤਾਵ ਅਤੇ ਸਰਕਾਰ ਨਾਲ ਵੋਟ ਪਾਈ ਹੈ। ਸਭ ਤੋਂ ਤਾਜ਼ਾ ਭਰੋਸੇ ਦਾ ਪ੍ਰਸਤਾਵ ਦਸੰਬਰ ਦੇ ਵਿੱਚ ਸ਼ੁਰੂ ਹੋਇਆ, ਜਿਸ ਵਿੱਚ ਕੰਜ਼ਰਵੇਟਿਵ ਅਤੇ ਬਲਾਕ ਕਿਊਬੈਕਸ ਤੋਂ ਸਰਕਾਰ ਡੇਗਣ ਲਈ VOTING ਕੀਤੀ ਗਈ। ਜਗਮੀਤ ਸਿੰਘ ਨੇ ਆਪਣੇ ਪੱਤਰ 'ਚ ਕਿਹਾ ਕਿ ਉਹ ਨਵੇਂ ਸਾਲ 'ਚ ਹਾਊਸ ਆਫ ਕਾਮਨ the meeting ਹੋਣ ਤੇ ਆਪਣਾ ਭਰੋਸੇ ਦਾ ਮਤਾ ਪੇਸ਼ ਕਰਨਗੇ। ਹਾਲਾਂਕਿ ਇਹ ਸਪਸ਼ਟ ਨਹੀਂ ਹੋਇਆ ਕਿ ਕਦੋਂ ਹੋਵੇਗਾ ਜਾਂ ਉਹ ਕਿਸੇ ਹੋਰ ਵਿਰੋਧੀ ਪਾਰਟੀ ਦੇ ਪ੍ਰਸਤਾਵ ਦਾ ਸਮਰਥਨ ਕਰਨਗੇ। ਮੁੱਖ ਵਿਰੋਧੀ ਧਿਰ ਦੇ ਲੀਡਰ ਹੁਣ ਇਹ ਕਹਿ ਰਹੇ ਨੇ ਕਿ ਉਹ ਚਾਹੁੰਦੇ ਨੇ ਕਿ ਸਰਕਾਰ ਡਿੱਗ ਜਾਵੇ। ਇਹ ਲਗਭਗ ਗਰੰਟੀ ਹੈ, ਲਿਬਰਲ ਅਗਲੀ ਭਰੋਸੇ ਦੀ ਵੋਟ ਨੂੰ ਗਵਾ ਦੇਣਗੇ। ਜਗਮੀਤ ਸਿੰਘ ਇਸ ਬਿਆਨ ਤੋਂ ਬਾਅਦ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰ ਪੋਲੀਵਰ ਨੇ ਟਿੱਪਣੀ ਕਰਦੇ ਹੋਏ ਕਿਹਾ ਕਿ ਜਦੋਂ ਪਾਰਲੀਮੈਂਟ ਬੰਦ ਹੈ ਅਤੇ ਮਹੀਨਿਆਂ ਤੱਕ ਕੋਈ ਪ੍ਰਸਤਾਵ ਪੇਸ਼ ਕਰਨ ਦਾ ਮੌਕਾ ਨਹੀਂ ਹੈ, ਉਸ ਸਮੇਂ ਜਗਮੀਤ ਸਿੰਘ ਨੇ ਇਹ ਐਲਾਨ ਕੀਤਾ। ਪੀਅਰ ਪੋਲੀਵਰ ਨੇ ਕਿਹਾ ਕਿ ਜਦੋਂ ਤੱਕ ਜਗਮੀਤ ਸਿੰਘ ਆਪਣੀ ਪੈਨਸ਼ਨ ਪ੍ਰਾਪਤ ਨਹੀਂ ਕਰ ਲੈਂਦਾ, ਉਦੋਂ ਤੱਕ ਟਰੂਡੋ ਦਾ ਸਾਥ ਦੇਵੇਗਾ। ਪੋਲੀਵਰ ਦਾ ਕਹਿਣਾ ਹੈ ਕਿ ਜਗਮੀਤ ਸਿੰਘ ਨੇ ਸਤੰਬਰ 'ਚ ਉਹੀ ਸਟੰਟ ਕੀਤਾ ਸੀ, ਇਹ ਦਾਅਵਾ ਕਰਦੇ ਹੋਏ ਕਿ ਹੁਣ ਟਰੂਡੋ ਅੱਗੇ ਨਹੀਂ ਵਧੇਗਾ, ਪਰ ਫਿਰ ਵੀ ਆਪਣੀ ਗੱਲ ਤੇ ਵਾਪਸ ਚਲੇ ਗਏ ਅਤੇ ਇੱਕ ਚੋਣ ਦੇ ਵਿਰੁੱਧ ਅਤੇ ਆਪਣੇ ਬੌਸ ਟਰੂਡੋ ਲਈ 8 ਵਾਰ ਵੋਟ ਪਵਾਈ। ਸਿਰਫ 11 ਦਿਨ ਪਹਿਲਾਂ ਜਗਮੀਤ ਸਿੰਘ ਨੇ ਆਪਣੇ ਸ਼ਬਦਾਂ ਨਾਲ ਭਰੇ ਅਵਿਸ਼ਵਾਸ ਪ੍ਰਸਤਾਵ ਦੇ ਵਿਰੁੱਧ ਵੋਟ ਕੀਤੀ। ਦੱਸ ਦਈਏ ਕਿ ਹਾਊਸ ਆਫ ਕਾਮਨਜ਼ ਇਸ ਵੇਲੇ 6 ਹਫ਼ਤਿਆਂ ਦੀ ਛੁੱਟੀ ਤੇ ਹੈ ਤੇ 27 ਜਨਵਰੀ ਤੱਕ ਮੁੜ ਹੋਣ ਲਈ ਨਿਯਮਤ ਨਹੀਂ ਹੈ। ਅਗਲੀ ਨਿਸ਼ਚਿਤ ਚੋਣ ਮਿਤੀ 20 ਸਤੰਬਰ 2025 ਹੈ, ਪਰ ਪ੍ਰਧਾਨ ਮੰਤਰੀ ਅਧੀਨ ਸਿਆਸੀ ਜ਼ਮੀਨ ਅਸਥਿਰ ਹੋਣ ਨਾਲ ਅਗਲੀ ਫੈਡਰਲ ਚੋਣਾਂ ਹੁਣ ਬੁਲਾਏ ਜਾਣ ਦੀ ਸੰਭਾਵਨਾ ਤੇਜ਼ੀ ਨਾਲ ਵੱਧਦੀ ਨਜ਼ਰ ਆ ਰਹੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।